ਸੰਧੂ ਸਾਹਿਬ, ਜਿਹੜਾ ਅੱਜ ਦਾ ਵਿਸ਼ਾ ਆ ਉਹਦੇ ਬਾਰੇ ਤਾਂ ਮੈਂ ਇੰਨਾ ਹੀ ਸਬਮਿਸ਼ਨ ਕਰੂੰਗਾ ਕਿ ਅਜੇ ਜਿਹੜਾ ਹੈਗਾ ਨਾ ਜੀ, ਇਹਨਾਂ ਦੇ ਲੀਡਰ ਜਿਹੜੇ ਆ ਉਹ ਦੇਖਣਗੇ ਕਿ ਗਰਾਊਂਡ ਰਿਐਲਿਟੀ ਜਿਹੜੀ ਆ ਕੀ ਆ, ਵਿਰੋਧ ਕਿੱਥੇ ਕੁ ਤੱਕ ਜਾਂਦਾ ਹੈ ਜੀ।
ਵਿਰੋਧ ਤੇ ਤੁਸੀਂ ਵੇਖ ਹੀ ਲਿਆ ਜੀ, ਵਿਰੋਧ ਤੇ ਕਾਫੀ ਵੱਧ ਗਿਆ, ਕਿਉਂਕਿ ਲੋਕੀ ਹੁਣ ਅ, ਪਿੰਡਾਂ ਦੇ ਵਿੱਚ ਰੈਜ਼ੋਲੂਸ਼ਨਸ ਪਾਸ ਹੋ ਰਹੀਆਂ ਵੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪਿੰਡ 'ਚ ਵੜਨ ਨਾ ਦਿਓ।
PIL ਜਿਹੜੀ ਪਈ ਆ ਸਰ।
ਹਾਂਜੀ।
ਸਰ, ਮੈਨੂੰ ਡਰ ਹੈ, ਉਹ ਮੈਨੂੰ ਡਰ ਹੈਗਾ ਆ ਕਿਤੇ ਇਹ ਨਾ ਹੋਵੇ ਕਿ ਜਿਹੜੀ ਹੈਗੀ ਆ ਉਹ ਜੋ ਗਰਾਊਂਡ ਚਾਹੀਦੀ ਸੀ ਉਹ ਤਾਂ ਸਰ ਉੱਥੇ ਗਈ ਨਹੀਂ ਜੀ। ਇਹਦੇ ਤੇ ਤਾਂ ਬਹੁਤ ਹੋਮਵਰਕ ਕਰਕੇ ਉੱਥੇ ਜਾਣਾ ਚਾਹੀਦਾ ਸੀ।
ਕੀ ਇਸ਼ੂ ਆ ਜਿਹੜਾ ਉਹਦੇ ਵਿੱਚ ਮੈਂਸ਼ਨ ਹੋਣਾ ਚਾਹੀਦਾ ਸੀ?
ਸਾਨੂੰ ਕੰਪਨਸੇਸ਼ਨ ਜਿਹੜਾ ਆ ਉਹ ਪੂਰਾ ਨਹੀਂ ਦਿੱਤਾ ਜਾ ਰਿਹਾ ਜਾਂ ਕੰਪਨਸੇਸ਼ਨ ਉਹਦੇ ਅਕੋਰਡਿੰਗਲੀ ਨਹੀਂ ਦਿੱਤਾ ਜਾ ਰਿਹਾ ਹੈਗਾ। ਕਪੈਸਿਟੀ ਦੇ ਵਿੱਚ ਜਿਹੜਾ ਹੈਗਾ ਇਹ ਲਾਉਣਾ ਚਾਹੀਦਾ ਸੀ ਤੇ ਡਿਸਟ੍ਰਿਕਟ ਵੱਖਰੇ ਵੱਖਰੇ ਡਿਸਟ੍ਰਿਕਟ ਦੇ ਜਿਹੜੇ ਲੋਕ ਆ ਉਹ ਆਪਣੇ ਆਪਣੇ ਫੈਕਟਸ ਜਿਹੜੇ ਐਂਡ ਫਿਗਰ ਦੇ ਨਾਲ ਅਪੀਅਰ ਹੁੰਦੇ ਤੇ ਡਿਮਾਂਡ ਕਰਦੇ qua to their own district ਜਿਹੜਾ ਹੈਗਾ ਕਿ ਮੇਰੀ ਪਾਲਿਸੀ ਲਾਗੂ ਨਾ ਹੋਵੇ ਜੀ।
ਓਕੇ।
ਮੈਂ ਕਹਿੰਦਾ ਇੱਕ ਸੌ ਇੱਕ ਪਰਸੈਂਟ ਰਿਲੀਫ ਮਿਲਦੀ ਹੈ ਜੀ ਜੇ ਫਾਈਲ ਦਾ ਢਿੱਡ ਪੂਰਾ ਕੀਤਾ।